ਦੇਸ਼ ਅੰਦਰ ਚੁਣੇ ਹੋਏ ਵਿਧਾਇਕ, ਚੁਣੇ ਹੋਏ ਐਮਪੀ ਤੇ ਲੋਕਲ ਬਾਡੀ ਦੇ ਵਿੱਚ ਚੁਣੇ ਹੋਏ ਕੌਂਸਲਰ ਜਾਂ ਸਰਪੰਚ, ਪੰਚ, ਜਿਨ੍ਹਾਂ ਦਾ ਕੰਮ ਆ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਬੱਚਿਆਂ ਦੀ, ਔਰਤਾਂ ਦੀ ਰੱਖਿਆ ਕਰਨਾ, ਸਮਾਜ ਦੇ ਵਿੱਚ ਬਰਾਬਰਤੀਆਂ ਨੂੰ ਬਰਾਬਰਤਾ ਨੂੰ ਲੈ ਕੇ ਗੱਲਾਂ ਕਰਨੀਆਂ, ਵਾਅਦੇ ਕਰਨੇ, ਪੂਰੀਆਂ ਕਰਨਾ। ਪਰ ਸਵਾਲ ਹੈ ਕਿ ਇਹਨਾਂ ਲੋਕਾਂ ਤੇ ਜਿਹੜੇ ਲੋਕ ਪ੍ਰਤੀਨਿਧ ਨੇ ਦੇਸ਼ ਦੇ, ਚਾਹੇ ਉਹ ਕੋਈ ਪਿੰਡ ਦਾ ਪੰਚ ਆ, ਸਰਪੰਚ ਆ, ਕੌਂਸਲਰ ਆ, ਚਾਹੇ ਐਮਐਲਏ, ਚਾਹੇ ਐਮਪੀ, ਉਹਨਾਂ ਤੇ ਔਰਤਾਂ ਤੇ ਦੋਸ਼ ਲੱਗ ਰਹੇ ਨੇ ਕਿ ਔਰਤਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ, ਔਰਤਾਂ ਦੀਆਂ ਪੱਤ ਲੁੱਟ ਰਹੇ ਨੇ। ਉਹਨਾਂ ਤੇ ਅਜਿਹੇ ਦੋਸ਼ ਲੱਗ ਰਹੇ ਨੇ ਸ਼ੋਸ਼ਣ ਦੇ, ਜਿਸਮਾਨੀ ਵੀ, ਤੇ ਚਿੰਤਾ ਵਾਲਾ ਸਵਾਲ ਆ। ਜਗਬਾਣੀ ਦੇ ਮੁੱਖ ਸੰਪਾਦਕ ਵਿਜੇ ਕੁਮਾਰ ਚੋਪੜਾ ਹੋਣਾਂ ਨੇ ਇੱਕ ਐਡੀਟੋਰੀਅਲ ਲਿਖਿਆ, ਜਿਹੜਾ ਅਸੀਂ ਹੂਬ-ਹੂਬ ਤੁਹਾਡੇ ਨਾਲ ਪੜ੍ਹ ਕੇ ਸਾਂਝੇ ਕਰ ਰਹੇ ਹਾਂ ਕਿ ਆਖਰ ਜੇ ਲੋਕ ਪ੍ਰਤੀਨਿਧ ਹੀ, ਚੁਣੇ ਹੋਏ ਨੁਮਾਇੰਦੇ ਹੀ ਇਹ ਕਾਲੇ ਕਾਰਨਾਮੇ, ਕਾਲੀਆਂ ਕਰਤੂਤਾਂ ਕਰਨਗੀਆਂ ਜਾਂ ਕਰਨਗੇ, ਤੇ ਫਿਰ ਭਰੋਸਾ ਕਿਸ ਤੇ ਕਰੀਏ? ਉਹ ਸਭ ਤੋਂ ਪਹਿਲਾਂ ਲਿਖਦੇ ਨੇ ਕਿ ਹਾਲਾਂਕਿ ਜਿਹੜੇ ਲੋਕ ਪ੍ਰਤੀਨਿਧੀਆਂ ਤੋਂ ਸਾਦਾ ਜੀਵਨ ਤੇ ਉੱਚ ਵਿਚਾਰ ਦੀ ਨੀਤੀ ਅਪਣਾਉਣ ਤੇ ਲੋਕ ਸੇਵਾ ਦੀ ਆਸ ਕੀਤੀ ਜਾਂਦੀ ਹੈ, ਪਰ ਕਈ ਆਗੂਆਂ ਲੋਕਾਂ ਦੇ ਸਾਹਮਣੇ ਆਦਰਸ਼ ਉਦਾਹਰਨ ਪੇਸ਼ ਕਰਨ ਦੀ ਬਜਾਏ ਅਨੈਤਿਕਤਾ ਆਚਰਣ ਵਿੱਚ ਸ਼ਾਮਲ ਪਾਏ ਜਾ ਰਹੇ ਨੇ, ਜਿਨ੍ਹਾਂ 'ਚ ਔਰਤਾਂ ਵਿਰੁੱਧ ਸੈਕਸ ਸ਼ੋਸ਼ਣ ਅਤੇ ਜਬਰ ਜਨਾਹ ਵਰਗੇ ਗੰਭੀਰ ਅਪਰਾਧ ਵੀ ਸ਼ਾਮਲ ਨੇ। ਉਹ ਸਭ ਤੋਂ ਪਹਿਲਾਂ ਲੱਗਦੇ ਲਿਖਦੇ ਨੇ, ਇੱਕੀ ਜੁਲਾਈ ਨੂੰ ਮਿਰਜ਼ਾਪੁਰ ਉੱਤਰ ਪ੍ਰਦੇਸ਼ 'ਚ ਆਪਣੇ ਨੌਕਰ ਆਕਾਸ਼ ਕੇਸਰੀ ਨਾਲ ਮਿਲ ਕੇ ਇੱਕ ਨਾਬਾਲਗਾ ਨਾਲ ਜਬਰ ਜਨਾਹ ਕਰਨ ਅਤੇ ਉਸ ਦਾ ਗਰਭਪਾਤ ਕਰਵਾਉਣ ਦੇ ਦੋਸ਼ ਭਾਰਤੀ ਜਨਤਾ ਪਾਰਟੀ ਦੇ ਪਿਛੜਾ ਮੋਰਚਾ ਮੰਡਲ ਦੇ ਪ੍ਰਧਾਨ ਵਿਜੇ ਗੁਪਤਾ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਦੇਸ਼ ਅੰਦਰ ਹੀ ਉਨੱਤੀ ਜੁਲਾਈ ਨੂੰ ਅੰਬਿਕਾਪੁਰ ਛੱਤੀਸਗੜ੍ਹ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੇ ਯੂਥ ਵਿੰਗ ਐਨ ਐਸ ਯੂ ਆਈ, ਜਿਹੜਾ ਸਟੂਡੈਂਟ ਵਿੰਗ ਆ, ਉਸ ਦੇ ਜ਼ਿਲ੍ਹਾ ਉਪ ਪ੍ਰਧਾਨ ਅਫਜ਼ਰ ਅਲੀ ਅਤੇ ਉਸ ਦੇ ਸਾਥੀ ਵਿਰੁੱਧ ਗਿਆਰ੍ਹਵੀਂ ਜਮਾਤ 'ਚ ਪੜ੍ਹਨ ਵਾਲੀ ਇੱਕ ਧੀ ਨੂੰ ਆਪਣੀ ਵਾਸਨਾ ਦਾ ਸ਼ਿਕਾਰ ਬਣਾਉਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਜੇਲ੍ਹ ਭੇਜਿਆ ਗਿਆ। ਇਕੱਤੀ ਅਗਸਤ ਨੂੰ ਹੀ ਬਸਤੀ ਉੱਤਰ ਪ੍ਰਦੇਸ਼ ਦੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਇੱਕ ਔਰਤ ਨਾਲ ਕਈ ਵਾਰ ਜਬਰ ਜਨਾਹ ਅਤੇ ਉਸ ਦਾ ਸ਼ੋਸ਼ਣ ਕਰਨ, ਜਿਸ ਦੇ ਨਤੀਜੇ ਵਜੋਂ ਗਰਭਵਤੀ ਹੋਣ ਤੇ ਉਸ ਨੂੰ ਗਰਭਪਾਤ ਕਰਵਾਉਣਾ ਪਿਆ ਤੇ ਦੋਸ਼ ਦੇ ਵਿੱਚ ਸਮਾਜਵਾਦੀ ਪਾਰਟੀ ਦੇ ਆਗੂ ਅਤੇ ਨਗਰ ਪੰਚਾਇਤ ਰਦੌਲੀ ਦੇ ਪ੍ਰਧਾਨ ਧੀਰ ਸੈਨ ਨਿਸ਼ਾਦ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਸਤਾਰਾਂ ਸਤੰਬਰ ਨੂੰ ਹੀ ਦੇਸ਼ ਦੇ ਅੰਦਰ ਇੱਕ ਉੱਤਰ ਪ੍ਰਦੇਸ਼ ਦੇ ਮਹਾਰਾਜਾ ਗੰਜ ਵਿਖੇ ਇੱਕ ਨਾਬਾਲਗਾ ਨਾਲ ਜਬਰ ਜਨਾਹ, ਉਸ ਦੇ ਪਿਤਾ ਦੀ ਫਿਰ ਹੱਤਿਆ ਦੇ ਮਾਮਲੇ 'ਚ ਕੇਸ ਦਰਜ ਹੋਣ ਪਿੱਛੋਂ ਫਰਾਰ ਚੱਲ ਰਹੇ ਉੱਤਰ ਪ੍ਰਦੇਸ਼ ਦੇ ਮਹਾਰਾਜਾ ਗੰਜ ਦੇ ਭਾਰਤੀ ਜਨਤਾ ਪਾਰਟੀ ਦੇ ਆਗੂ masoom raza ਨੂੰ ਪੁਲਿਸ ਨੇ ਨੇਪਾਲ ਬਾਰਡਰ ਤੋਂ ਗ੍ਰਿਫਤਾਰ ਕੀਤਾ। ਉਹਨਾਂ ਦੇ ਦੋਸ਼ ਹੈ ਕਿ masoom raza ਨੇ ਪੀੜਤ ਤੋਂ ਬਿਆਨ ਬਦਲਣ ਲਈ ਨੌਂ ਲੱਖ ਰੁਪਏ ਦੀ ਪੇਸ਼ਕਸ਼ ਕਰਨ ਤੋਂ ਇਲਾਵਾ ਬਿਆਨ ਨਾ ਬਦਲਣ ਤੇ ਉਸ ਦੇ ਭਰਾ ਦੀ ਵੀ ਹੱਤਿਆ ਕਰਨ ਦੀ ਧਮਕੀ ਦਿੱਤੀ। ਅੱਠ ਦਸੰਬਰ ਨੂੰ ਪੱਛਮੀ ਬੰਗਾਲ ਦੇ ਬਾਰਾਸਾਤ ਵਿਖੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਕਮੇਟੀ ਦੇ ਮੈਂਬਰ pritam rai ਨੂੰ ਪੱਚੀ ਸਾਲਾ ਇੱਕ ਔਰਤ ਨਾਲ ਜਬਰ ਜਨਾਹ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। ਚੌਦਾਂ ਦਸੰਬਰ ਨੂੰ ਉੱਤਰ ਪ੍ਰਦੇਸ਼ ਹੀ ਸੋਨਭੱਦਰ ਵਿਖੇ ਇੱਕ ਐਮਪੀ ਐਮਐਲਏ ਅਦਾਲਤ ਨੇ ਵਿਧਾਨ ਸਭਾ ਹਲਕਾ ਦੁੱਧੀ ਖੇਤਰ ਤੋਂ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ramdular Gond ਨੂੰ ਨੌਂ ਸਾਲਾਂ ਪਹਿਲਾਂ ਇੱਕ ਨਾਬਾਲਗ ਲੜਕੀ ਨਾਲ ਜਬਰ ਜਨਾਹ ਕਰਕੇ ਗਰਭਵਤੀ ਕਰਨ ਦੇ ਦੋਸ਼ 'ਚ ਪੱਚੀ ਸਾਲ ਦੀ ਸਖਤ ਕੈਦ ਦੀ ਸਜ਼ਾ ਤੋਂ ਇਲਾਵਾ ਦਸ ਲੱਖ ਰੁਪਏ ਜੁਰਮਾਨਾ ਲਾਇਆ, ਜੋ ਪੀੜਤਾ ਦੇ ਮੁੜ ਵਸੇਬੇ ਲਈ ਵਰਤਿਆ ਜਾਵੇਗਾ। ਇਸ ਕੇਸ ਵਿੱਚ ਨਿਆਂ ਪਾਉਣ ਲਈ ਦੋ ਹਜ਼ਾਰ ਤੇਰਾਂ ਤੋਂ ਸੰਘਰਸ਼ ਕਰ ਰਹੇ ਪੀੜਤ ਦੇ ਪਿਤਾ ਨੂੰ ਭਾਰੀ ਕਸ਼ਟ ਵੀ ਝੱਲਣੇ ਪਏ ਸਨ। ਇਸ ਦੌਰਾਨ ਉਸ ਦੀ ਚਾਰ ਵਿੱਘੇ ਜ਼ਮੀਨ ਵੀ ਵਿਕ ਗਈ ਸੀ ਤੇ ਉਸ ਤੇ ਵੀਹ ਲੱਖ ਰੁਪਏ ਦਾ ਕਰਜ਼ਾ ਵੀ ਚੜ੍ਹ ਗਿਆ ਸੀ। ਬਾਈ ਦਸੰਬਰ ਨੂੰ ਉੱਤਰ ਪ੍ਰਦੇਸ਼ ਦੇ ਬਰੇਲੀ 'ਚ ਜਨ ਸੱਤਾ ਦਲ ਦੇ ਇੱਕ ਆਗੂ ਤੇ ਪਾਰਟੀ ਦੇ ਬਰੇਲੀ ਤਹਿਸੀਲ ਇੰਚਾਰਜ ਵਿਪਨ ਪ੍ਰਤਾਪ ਸਿੰਘ ਨੂੰ ਇੱਕ ਸੋਲਾਂ ਸਾਲਾ ਨਾਬਾਲਗਾ ਨਾਲ ਜਬਰ ਜਨਾਹ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। ਪੀੜਤਾ ਵੱਲੋਂ ਦਰਜ ਕਰਵਾਈ ਸ਼ਿਕਾਇਤ 'ਚ ਕਿਹਾ ਗਿਆ ਸੀ ਕਿ ਜਦ ਉਸ ਨੇ ਵਿਪਨ ਪ੍ਰਤਾਪ ਸਿੰਘ ਤੇ ਉਸ ਨਾਲ ਵਿਆਹ ਕਰਨ ਦਾ ਦਬਾਅ ਪਾਇਆ ਤਾਂ ਵਿਪਨ ਨੇ ਨਾ ਸਿਰਫ ਇਨਕਾਰ ਕੀਤਾ, ਸਗੋਂ ਉਸ ਨਾਲ ਕੁੱਟਮਾਰ ਵੀ ਕੀਤੀ। ਬਾਈ ਦਸੰਬਰ ਨੂੰ ਇੱਕ ਔਰਤ ਨੇ ਬਾੜਮੇਰ ਰਾਜਸਥਾਨ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਮੇਵਾਰਾਮ ਜੈਨ ਅਤੇ ਰਾਜਸਥਾਨ ਪੁਲਿਸ ਸੇਵਾ ਦੇ ਅਧਿਕਾਰੀ anand singh rajput, Barmer ਥਾਣਾ ਇੰਚਾਰਜ ਗੰਗਾਰਾਮ ਖਾਵਾ ਤੇ ਡੀਐਸਪੀ ਦਾਊਦ ਖਾਨ ਸਮੇਤ ਨੌਂ ਲੋਕਾਂ ਵਿਰੁੱਧ ਉਸ ਨਾਲ ਜਬਰ ਜਨਾਹ ਕਰਨ ਅਤੇ ਉਸ ਦੀ ਨਾਬਾਲਗ ਧੀ ਨਾਲ ਛੇੜਛਾੜ ਕਰਨ ਦੇ ਦੋਸ਼ 'ਚ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ। ਔਰਤ ਨੇ ਮੁਕੱਦਮੇ ਵਿੱਚ ਦੋਸ਼ ਲਾਇਆ ਸੀ ਕਿ ਦੋਸ਼ੀ ਨੇ ਉਸ ਦੀ ਧੀ ਦੀ ਇੱਕ ਨਾਬਾਲਗ ਸਹੇਲੀ ਨਾਲ ਵੀ ਜਬਰ ਜਨਾਹ ਕੀਤਾ ਤੇ ਉਸ ਦੀਆਂ ਦੂਜੀਆਂ ਕੁੜੀਆਂ ਲਿਆਉਣ ਤੇ ਵੀ ਦਬਾਅ ਪਾਇਆ। ਥਾਣਾ ਇੰਚਾਰਜ ਸ਼ਕੀਲ ਅਹਿਮਦ ਨੇ ਐਫ ਆਈ ਆਰ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਜੈਨ ਅਤੇ ਅੱਠ ਹੋਰਨਾਂ ਵਿਰੁੱਧ ਸਮੂਹਿਕ ਜਬਰ ਜਨਾਹ, ਡਰਾਉਣ ਧਮਕਾਉਣ ਦੇ ਦੋਸ਼ ਦੇ ਤਹਿਤ ਮਾਮਲਾ ਦਰਜ ਕੀਤਾ। ਵਿਜੇ ਕੁਮਾਰ ਚੋਪੜਾ ਜੀ ਇਹ ਵੀ ਆਪਣੇ ਐਡੀਟੋਰੀਅਲ ਦੇ ਅੰਤ ਵਿੱਚ ਲਿਖਦੇ ਨੇ ਕਿ ਇਹਨਾਂ ਤੋਂ ਇਲਾਵਾ ਪਤਾ ਨਹੀਂ ਕਿੰਨੇ ਹੋਰ ਅਜਿਹੇ ਮਾਮਲੇ ਹੋਰ ਹੋਣਗੇ ਜੋ ਧਿਆਨ ਵਿੱਚ ਮੀਡੀਆ ਦੇ ਨਹੀਂ ਆਏ। ਇਸ ਲਈ ਇਸ ਤਰ੍ਹਾਂ ਦਾ ਆਚਰਣ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਜਿਸ ਨਾਲ ਉਹਨਾਂ ਨੂੰ ਆਪਣੇ ਕੀਤੇ ਦੀ ਸਜ਼ਾ ਅਤੇ ਦੂਜਿਆਂ ਨੂੰ ਸਬਕ ਮਿਲ ਸਕੇ। ਇਹ ਸੀ ਜਗਬਾਣੀ ਦੇ ਐਡੀਟੋਰੀਅਲ ਸੰਪਾਦਕੀ ਜਿਹੜੀ ਵਿਜੇ ਕੁਮਾਰ ਚੋਪੜਾ ਵੱਲੋਂ ਲਿਖੀ ਗਈ ਆ, ਉਹ ਤੁਹਾਨੂੰ ਪੜ੍ਹ ਕੇ ਸੁਣਾਈ ਕਿ ਆਖਰ ਦੇਸ਼ ਦੇ ਜਿਹੜੇ ਲੋਕ ਪ੍ਰਤੀਨਿਧ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਉਹ ਪੰਚ ਨੇ, ਚਾਹੇ ਉਹ ਸਰਪੰਚ ਨੇ, ਚਾਹੇ ਐਮ ਐਲ ਏ ਨੇ, ਚਾਹੇ ਕੋਈ ਲੀਡਰ ਨੇ, ਚਾਹੇ ਕੋਈ ਅਧਿਕਾਰੀ ਨੇ, ਉਹ ਆਖਰ ਕਰ ਕੀ ਰਹੇ ਨੇ।
ਫਿਲਹਾਲ ਇਸ ਸੰਪਾਦਕੀ ਦੇ ਨਾਲ ਹੀ ਤੁਹਾਡੇ ਕੋਲ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।